ਪਿਛਲੇ ਦਿਨੀ ਸੰਗਰੂਰ ਦੇ ਦਿੜਬਾ ਦੇ ਵਿੱਚ ਗੁਜਰਾਂ ਵਿਖੇ ਨਕਲੀ ਸ਼ਰਾਬ ਪੀਣ ਦੇ ਨਾਲ ਹੁਣ ਤੱਕ ਵੀਹ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਬਾਕੀ ਬਿਮਾਰ ਹੋਏ ਵਿਅਕਤੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਦਾਖਲ ਨੇ। ਉੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੇਤਾ ਵੀ ਪਿੰਡ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਤਾਂ ਉੱਥੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਿੰਡ ਦੇ ਲੋਕਾਂ ਦੇ ਨਾਲ ਮਿਲ ਮਿਲ ਕੇ ਗਏ ਨੇ ਤੇ ਉਸੇ ਚੱਲਦੇ ਅੱਜ ਡੀਸੀ ਸੰਗਰੂਰ ਅਤੇ ਡੀਆਈਜੀ ਪਟਿਆਲਾ ਰੇਂਜ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਨਵੀਂ ਅਪਡੇਟ ਦਿੰਦੇ ਹੋਏ ਉਹਨਾਂ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਹੋਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਹੁਣ ਤੱਕ ਦੋਸ਼ੀਆਂ ਦੀ ਗਿਣਤੀ ਤਕਰੀਬਨ ਦਸ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਤਿੰਨ ਸੌ ਦੋ ਦੀ ਧਾਰਾ ਹੇਠ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਪੁਲਿਸ ਕਰਮੀ ਵੀ ਇਸ ਮਾਮਲੇ ਦੇ ਵਿੱਚ ਸਸਪੈਂਡ ਕੀਤੇ ਗਏ ਨੇ ਤੇ ਉਹਨਾਂ ਦੀ ਵੀ ਜਿਹੜੀ ਕਿ ਇਨਕੁਆਇਰੀ ਚੱਲ ਰਹੀ ਹੈ।
ਵੀਹ ਤਰੀਕ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ, ਸ਼ਰਾਬ ਪੀ ਕੇ ਕਈ ਲੋਕ ਜਿਹੜੇ ਉਹਦੇ 'ਚ ਮਾਰੇ ਗਏ, ਉਹਦੇ ਸਬੰਧ ਦੇ ਵਿੱਚ ਪੁਲਿਸ ਨੇ ਜਿਹੜਾ ਬਹੁਤ ਹੀ ਜਲਦੀ ਐਕਸ਼ਨ ਲੈ ਕੇ ਇਸ ਰੈਕਟ ਦੇ ਜਿੰਨੇ ਬੰਦੇ ਸੀ ਦਸ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੀ ਲੜੀ ਦੇ ਵਿੱਚ ਦੋ ਅਕਿਊਜ਼ ਅੱਜ ਅਸੀਂ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਹੈਗਾ ਮੰਗਲ ਸਿੰਘ ਤੇ ਇੱਕ ਵੀਰੂ ਸਿੰਘ। ਜਿੰਨੇ ਵੀ ਉੱਥੋਂ ਸਤਾਰਾਂ ਬਾਕਸ ਸੇਲ ਹੋਏ ਸੀ, ਇਹ ਬੰਦੇ ਨੇ ਅੱਗੇ ਇਹਨਾਂ ਨੂੰ ਡਿਸਟਰੀਬਿਊਟ ਕੀਤੇ ਸੀ, ਉਹ ਸਤਾਰਾਂ ਦੇ ਸਤਾਰਾਂ ਹੀ ਅਕਾਊਂਟ ਫਾਰ ਹੋ ਗਏ ਨੇ, ਉਹ ਅਸੀਂ ਚੈੱਕ ਕਰ ਲਏ ਨੇ ਸਾਰੇ। ਇਹਦੇ ਵਿੱਚ ਪੁਲਿਸ ਵੱਲੋਂ ਕੁਇਕ ਐਕਸ਼ਨ ਲੈਣ 'ਤੇ ਜਿਹੜਾ ਇਹਨੇ ਆਪਣਾ ਮਟੀਰੀਅਲ ਲਿਆਂਦਾ ਸੀ ਮਿਥਨੋਲ, ਜਿਹਦੇ ਕੋਲ ਹੋਰ ਹੀ ਬੜੀ ਜ਼ਿਆਦਾ ਦਾਰੂ ਬਣ ਸਕਦੀ ਸੀ, ਉਹਦੇ ਨਾਲ ਹੋਰ ਵੀ ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਸੀ, ਪਰ ਪੁਲਿਸ ਦੇ ਕੁਇਕ ਐਕਸ਼ਨ ਹੋਣ ਕਰਕੇ ਬੜੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਉਹਦੇ 'ਚ ਬਚ ਗਈਆਂ ਨੇ, ਕਿਉਂਕਿ ਇਹ ਇਹਦੀ ਪਹਿਲੀ ਇੰਸਟਾਲਮੈਂਟ ਸੀ ਇਸ ਬੰਦੇ ਦੀ। ਇਹਨੇ ਪਹਿਲੀ ਇਹਨੀ ਬਣਾ ਕੇ ਜਿਹੜੀ ਅੱਗੇ ਡਿਸਟਰੀਬਿਊਟ ਕੀਤੀ ਹੈ। ਇਹਦੇ 'ਚ ਮੈਂ ਪੁਲਿਸ ਦੇ ਕੰਮ ਨੂੰ ਜਿੱਥੇ ਐਪਰੀਸ਼ੀਏਟ ਕਰਨਾ, ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਇਨਵੈਸਟੀਗੇਸ਼ਨ ਬਹੁਤ ਹੀ ਥੋਰੋਲੀ ਚੱਲ ਰਹੀ ਹੈ। ਤਿੰਨ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਤਿੰਨ ਸੌ ਦੋ ਧਾਰਾ ਦੇ ਤਹਿਤ ਪਰਚੇ ਦਰਜ ਹੋਏ ਨੇ। ਡੀਜੀਪੀ ਸਾਹਿਬ ਵੱਲੋਂ ਸਿੱਟ ਬਣਾਈ ਗਈ, ਇਹਦੇ ਵਿੱਚ ਏਡੀਜੀਪੀ ਸਾਹਿਬ, ਮੈਨੂੰ ਤੇ ਐਸਐਸਪੀ ਸਾਹਿਬ ਨੂੰ, ਅਸੀਂ ਬਹੁਤ ਹੀ ਬਰੀਕੀ ਨਾਲ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਪ੍ਰੋਪਰ ਜਿਹੜੀ ਸਜ਼ਾ ਮਿਲ ਸਕੇ ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਦੇ ਅੱਗੇ ਤੋਂ ਦੁਬਾਰਾ ਕੋਈ ਹਰਕਤ ਨਾ ਕਰੇ। ਇਸ ਤੋਂ ਸਿਵਾਏ ਜਿਹੜੇ ਪਹਿਲੇ ਲੋਕ, ਜਿਵੇਂ ਕਿ ਮੇਰੇ ਨੋਟਸ 'ਚ ਆਇਆ ਕਿ ਪਹਿਲਾਂ ਵੀ ਕਿਸੇ ਨੇ ਕੋਈ ਦਾਰੂ ਇੱਦਾਂ ਵੇਚੀ ਹੈ, ਉਹਨਾਂ ਦੇ ਕੇਸਾਂ ਦੀ ਵੀ ਅਸੀਂ ਪ੍ਰੋਪਰ ਪੜਤਾਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਹੈ ਔਰ ਉਹ ਆਦਮੀ ਹੁਣ ਕੀ ਕਰਦੇ ਨੇ, ਜੇਕਰ ਉਹ ਬੇਲ 'ਤੇ ਆ ਗਏ ਨੇ ਤਾਂ ਕੀ ਕਰਦੇ ਨੇ, ਕੀ ਉਹ ਇਸ ਧੰਦੇ ਦੇ ਵਿੱਚ ਦੁਬਾਰਾ ਤਾਂ ਨਹੀਂ ਜੁੜੇ ਹੋਏ, ਉਹਨਾਂ ਬਾਰੇ ਵੀ ਅਸੀਂ ਪ੍ਰੋਪਰ ਚੈੱਕ ਕਰਾਂਗੇ।
ਇਸੇ ਤਰੀਕੇ ਹੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਵੇਅਰਨੈਸ ਲਈ ਪਿੰਡ-ਪਿੰਡ, ਸ਼ਹਿਰ ਦੇ ਗਲੀ ਮੁਹੱਲਿਆਂ ਦੇ ਵਿੱਚ ਜਿਹੜੀ ਹੈ ਆਪਣੀ ਮੁਹਿੰਮ ਚਲਾਈ ਹੋਈ ਹੈ, ਤਾਂ ਕਿ ਕੋਈ ਲੋਕ ਹੋਰ ਜਿਹੜੀ ਹੈ ਇਹ ਲਿਕਰ ਉਹ ਕੰਜ਼ਿਊਮ ਨਾ ਕਰਨ। ਇਹਦੇ 'ਚ ਸਾਡੀ ਬੇਨਤੀ ਵੀ ਹੋਇਆ ਪਬਲਿਕ ਨੂੰ ਥਰੂ ਮੀਡੀਆ ਵੀ ਜੇਕਰ ਕਿਸੇ ਨੇ ਕੰਜ਼ਿਊਮ ਕੀਤੀ ਹੈ ਤੇ ਉਹ ਡਿਲੇ ਨਾ ਕਰੇ, ਇਮੀਡੀਏਟਲੀ ਉਸ ਬੰਦੇ ਨੂੰ ਹਸਪੀਟਲ ਲੈ ਆਵੇ, ਤਾਂ ਕਿ ਜਿਹੜਾ ਪ੍ਰੋਪਰ ਉਹਨਾਂ ਦਾ ਟਰੀਟਮੈਂਟ ਹੋ ਸਕੇ ਉਹਦੀ ਔਰ ਜਾਨ ਬਚ ਜਾਏ। ਹੁਣ ਤੱਕ ਵੀਹ ਜਿਹੜੀਆਂ ਡੈਥ ਹੋ ਚੁੱਕੀਆਂ ਨੇ, ਪੱਚੀ ਬੰਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਿਹੜੇ ਐਡਮਿਟ ਨੇ। ਪ੍ਰਸ਼ਾਸਨ ਪੂਰੀ ਉਹਨਾਂ 'ਤੇ ਨਿਗਰਾਨੀ ਰੱਖ ਰਿਹਾ ਹੈ। ਉਹਨਾਂ ਦੇ ਇਲਾਜ ਲਈ ਸੰਬੰਧਿਤ ਡਾਕਟਰ ਸਾਹਿਬਾਨਾਂ ਨਾਲ, ਬਾਕੀ ਸਾਰੀਆਂ ਟੀਮਾਂ ਨਾਲ, ਸਿਵਲ ਦੇ ਪੁਲਿਸ ਦੇ ਮੁਲਾਜ਼ਮ ਨਾਲ ਉੱਥੇ ਲਾਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਉੱਥੇ ਲਿਜਾ ਕੇ ਮਿਲਾਇਆ ਹੋਇਆ, ਤਾਂ ਕਿ ਕੋਈ ਜਿਹੜੀ ਹੈ ਉਹਨਾਂ ਦੇ ਟਰੀਟਮੈਂਟ ਦੇ ਵਿੱਚ ਕਮੀ ਪੇਸ਼ੀ ਨਾ ਰਹੇ। Thank you.
Sir, ਇਹਦੇ ਵਿੱਚ ਕੋਈ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਗਏ ਨੇ, ਕਿੰਨੇ ਕੀਤੇ ਗਏ ਨੇ, ਕਿੱਥੋਂ ਕੀਤੇ ਗਏ ਨੇ?
ਪਟਿਆਲੇ ਜ਼ਿਲ੍ਹੇ ਦੇ ਦੋ ਅਧਿਕਾਰੀ ਅਸੀਂ ਸਸਪੈਂਡ ਕੀਤੇ ਨੇ, ਜਿੱਥੇ ਕਿ ਇਹ ਬੰਦਾ ਉਸ ਏਰੀਏ ਦੇ ਵਿੱਚ, ਸ਼ਤਰਾਣੇ ਏਰੀਏ ਦੇ ਵਿੱਚ ਆਪਣੀ ਇੱਕ ਘਰ ਦੇ ਵਿੱਚ ਦਾਰੂ ਬਣਾ ਰਿਹਾ ਸੀ, ਤੇ ਉਹਨਾਂ ਦੀ ਜਿਹੜੀ ਹੈ ਅਸੀਂ ਐਸ ਐਚ ਓ ਸ਼ਤਰਾਣਾ ਐਂਡ ਚੌਂਕੀ ਇੰਚਾਰਜ ਨੂੰ ਨਾਲ ਸਸਪੈਂਡ ਕਰਤਾ ਤੇ ਅੱਗੇ ਉਹਨਾਂ ਦੀ ਜਿਹੜੀ ਡਿਪਾਰਟਮੈਂਟ ਉਹਨਾਂ ਨੂੰ ਇਨਕੁਆਇਰੀ ਕਰ ਰਹੇ ਹਾਂ।
ਸਰ, ਇੱਕ ਪਿੰਡ ਗੁੱਜਰਾਂ ਤੋਂ ਇੱਕ ਲੜਕੀ ਸਾਹਮਣੇ ਆਈ ਹੈ, ਉਹਦਾ ਪਤੀ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ, ਤਾਂ ਉਹਨੇ ਕਿਹਾ ਵੀ ਸਾਡੇ ਅਹ, ਵੱਲੋਂ ਕੋਈ ਦਾਰੂ ਨਹੀਂ ਵੇਚੀ ਜਾ ਰਹੀ ਸੀ, ਸਾਡੇ ਉੱਤੇ ਧੱਕੇ ਨਾਲ ਅ, ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ। ਉਹਦੇ ਵਿੱਚ ਕੀ ਤੁਸੀਂ ਜਾਂਚ ਕਰੋਗੇ ਉਸ ਮਾਮਲੇ?
ਦੇਖੋ ਜੀ, ਜਿਹੜੀ ਇਨਵੈਸਟੀਗੇਸ਼ਨ ਹੈ ਉਹ ਟੋਟਲੀ ਫੇਅਰ ਹੋਏਗੀ, ਟੋਟਲੀ ਫੇਅਰ ਹੋਏਗੀ। ਜੇਕਰ ਕੋਈ ਬੰਦਾ ਇਨੋਸੈਂਟ